ਆ ਰੋਕਿਓ ਇਹਨੂੰ ਇੱਕ ਮਿੰਟ ਰੋਕੋ। ਹਾਂ, ਆਹ tractor 855 ਮੇਰੇ ਹਿਸਾਬ ਨਾਲ 2020 ਮਾਡਲ tractor ਆ। ਤੇ ਇਹਦੇ ਮਗਰਲੇ ਪਾਸੇ ਗਿਣਤੀ ਕਰਿਓ, ਹਲ ਪਾਏ ਆ 15, 15 ਹਲ ਪਾਏ ਆ। 15 ਹਲ ਪਾਉਣ ਤੋਂ ਬਾਅਦ ਟੈਸਟਿੰਗ ਕਰਨ ਲੱਗੇ ਆ ਕਿ ਵੈਸੇ ਇਹ tractor ਨੂੰ ਕੰਪਨੀ ਵੱਲੋਂ 11 ਹਲ ਦਿੱਤੇ ਜਾਂਦੇ ਆ ਤੇ ਇਹਦੇ ਮੇਰੇ ਹਿਸਾਬ ਨਾਲ 20 ਦੇ ਵਿੱਚ ਜਿੰਨਾ ਕੁ ਮੇਰਾ ਅੰਦਾਜ਼ਾ ਇਹ ਟਾਇਰ 14 ਦੇ ਆਉਂਦੇ ਸੀ। 14 ਦੇ ਆਉਂਦੇ ਸੀ ਬਾਈ, 14 ਦੇ ਆਉਂਦੇ।
16 ਵੀ ਆਉਂਦੇ ਆ, 16 ਵੀ ਆਉਂਦੇ ਆ।
ਹੁਣ ਇਹ 16, ਹੁਣ ਇਹ 16 ਦੇ ਰੇਡੀਅਲ ਆ।
ਇਹ 16 ਰੇਡੀਅਲ ਆ।
16 ਦੇ ਰੇਡੀਅਲ ਦਾ ਮਤਲਬ ਹੁੰਦਾ ਤਕਰੀਬਨ 17 ਨੰਬਰ ਬਣ ਜਾਂਦਾ ਹਨਾ ਬਾਈ, 17 ਬਣ ਜਾਂਦਾ। ਤੇ ਆਪਾਂ ਟੈਸਟ ਕਰਦੇ ਆ ਵੀ ਇਹ ਕਿੰਨਾ ਕੁ ਜ਼ੋਰ ਲਾਉਂਦਾ, ਕਿਵੇਂ ਗੱਲਬਾਤ, ਤੇ ਕਰਦੇ ਆ ਸ਼ੁਰੂ। ਡੰਡਾ ਕਸਣ ਵਾਲਾ ਥੋੜਾ ਜਿਹਾ, ਭਾਫ ਨਹੀਂ ਦਿਖਾਉਂਦਾ ਜਮਾਂ ਹੀ ਪ੍ਰੀਤ ਹਨਾ। ਮਗਰ ਫਸ ਗਿਆ ਮਾਲ, ਸੱਟ ਲਓ। ਧੂੰਆਂ ਨਹੀਂ ਦਿਖਾਉਂਦਾ। ਰੋਕ ਲਓ ਇੱਕ ਮਿੰਟ, ਇੱਕ ਮਿੰਟ ਬਾਈ, ਰੋਕੀ ਜੱਗੇ ਬਾਈ। ਬਹੁਤ ਖਿੱਚਦਾ ਜੱਗੇ, ਬਹੁਤ ਖਿੱਚਦਾ। ਐ ਚਲਾ ਕੇ ਦੇਖ, ਬਾਹਲਾ ਜ਼ੋਰ ਆ। ਉਹ ਵੀ ਇੰਨਾ ਥਾਂ ਲਿਜਾਂਦਾ, ਮੋੜਨਾ ਔਖਾ ਫਿਰ ਇਹ ਤੋਂ, ਮੋੜਨਾ ਔਖਾ, ਬਾਹਲਾ ਥਾਂ ਲਿਜਾਂਦਾ, ਇੰਨਾ ਥਾਂ ਲਿਜਾਂਦਾ ਸੁਹਾਗੇ ਜਿੰਨਾ। ਜਮਾ ਕੋਈ ਚੱਕਰ ਨਹੀਂ ਤੋੜਦਾ। ਸਹੀ ਆ। ਹਾਂ, ਸਵਾਦ ਆ ਰਿਹਾ। ਮੇਰੇ ਹਿਸਾਬ ਨਾਲ 7 ਮਿੰਟਾਂ 'ਚ ਕਿੱਲਾ ਵਾਹ ਸਕਦਾ, 7 ਮਿੰਟਾਂ 'ਚ। ਪਹਿਲਾ ਹਾਈ ਗੇਅਰ ਆ।
ਸਹੀ ਆ। ਸ਼ੁਰੂ ਪੁੱਤ ਕਰਦੇ ਬਾ, ਇਹਨੂੰ ਜਾਣ ਦੇ, ਚੱਲੀ ਜਾਣ ਦੇ।
ਸਿੱਧਾ ਹੀ ਜਾਵਾਂ, ਸਿੱਧਾ ਹੀ।
ਹਾਂ, ਸਿੱਧੇ ਘੇਰੇ ਲੱਗ ਜਾ ਤੂੰ। ਹਾਂ ਬਾਈ, ਮੈਂ ਚੈੱਕ ਕਰ ਲਿਆ 15 ਹਲਾਂ ਤੇ ਜਾਂਦਾ ਟਰੈਕਟਰ, ਮਤਲਬ ਚੱਕਰ ਨਹੀਂ ਮਾਰਦਾ।
ਠੀਕ ਆ ਜੀ। 15 ਹਲਾਂ ਤੇ
ਹੁਣ ਤਾਂ ਆਪਾਂ ਚੌਥਾ ਲੋ ਲਵਾਤਾ ਹਨਾ, ਚੌਥਾ ਲੋ ਲਵਾਤਾ।
ਠੀਕ ਆ। ਚੌਥਾ ਲੋ ਲਵਾਤਾ। ਹਾਂ, ਮੈਂ
ਬਾਈ ਕੀ ਕੀਤਾ, ਕੀ ਪਾਇਆ ਇਹਦੇ ਵਿੱਚ, ਕੀ ਕਰਤਾ ਇਹਨੂੰ?
ਦੇਖੋ ਜੀ, ਆਪਾਂ ਤਾਂ ਕੁਛ ਨਹੀਂ ਕਰਿਆ, ਹੈ ਤਾਂ ਸਮਾਨ ਕੰਪਨੀ ਦਾ ਹੀ ਆ।
ਹਾਂ ਹਾਂ
ਡੀਜ਼ਲ ਪੰਪ ਦੀਆਂ ਸੈਟਿੰਗਾਂ ਮੋਡੀਫਿਕੇਸ਼ਨ ਹੈਗੀ ਆ, ਇੱਕ turbo ਲਾਇਆ, ਇੱਕ ਇੰਟਰਕੂਲਰ ਲਾਇਆ।
ਹਾਂ ਜੀ। ਇੰਟਰਕੂਲਰ ਲਾਇਆ, turbo ਲਾਇਆ, ਪੰਪ ਦੀਆਂ ਸੈਟਿੰਗਾਂ ਕੀਤੀਆਂ, ਪੰਪ ਦੀਆਂ ਸੈਟਿੰਗਾਂ ਕੀਤੀਆਂ।
ਹਾਂ, ਬਾਡੀਆਂ ਸੈਟਿੰਗਾਂ ਕੀਤੀਆਂ।
ਇਹ ਹੁਣ ਕਿੰਨੇ ਹਾਰਸ ਪਾਵਰ ਬਣ ਗਿਆ ਹੋਊਗਾ ਬਾਈ ਤੇਰੇ ਹਿਸਾਬ?
ਐਸਟੀਮੇਟ 10 ਤੋਂ 15 ਹਾਰਸ ਪਾਵਰ ਅਪ ਹੋ ਗਿਆ ਇਹ।
10 ਤੋਂ 15 ਹਾਰਸ ਪਾਵਰ ਮੇਰੇ ਹਿਸਾਬ ਨਾਲ ਤਾਂ ਯਾਰ ਇਹ 11 ਹਲਾਂ ਤੇ ਮਤਲਬ ਚੱਲਦੇ ਹੁੰਦੇ ਆ, 15 ਹਲਾ।
ਇਹ 15 ਹਾਲਾ ਜੀ
ਤੇ ਮੈਨੂੰ ਐਂ ਲੱਗਦਾ ਸੀ, ਮੈਨੂੰ ਉੱਤੇ ਬਹਿ ਕੇ ਲੱਗਦਾ ਸੀਗਾ ਵੀ ਇਹ ਜ਼ੋਰ ਬਈ ਜ਼ਿਆਦਾ ਮਾਰਦਾ, 15 ਹਾਰਸ ਪਾਵਰ ਤੋਂ ਵੀ ਜ਼ਿਆਦਾ ਵੱਧ ਗਈ ਇਹ ਚ ਪਾਵਰ।
ਡਾਟਾ ਮਾਰਦਾ। ਹਾਂ, ਨਹੀਂ ਹੁਣ ਬਾਹਲਾ ਆਪਾਂ ਤਾਂ ਨਹੀਂ ਕਹਿ ਸਕਦੇ ਨਾ ਫਿਰ ਬਈ, ਕਹਿੰਦਾ ਛੋਟਾ ਮੂੰਹ ਵੱਡੀ ਗੱਲ ਹੋ ਜਾਂਦੀ ਆ।
ਹਾਂ
ਸਵਾਦ ਆ ਵੀ ਬੰਦਾ ਜਦੋਂ ਚਲਾ ਕੇ ਦੇਖਦਾ ਫਿਰ ਸਵਾਦ ਆਵੇ, ਫਿਰ ਪਤਾ ਲੱਗੇ।
ਹਾਂ, ਵੀ ਜਦੋਂ ਮੈਂ ਹਲਾਂ ਤੇ ਮੰਨ ਲਾ ਰੇਸ ਕਰਦਾ ਸੀ, ਇਹ ਐਂ ਮੂਹਰੋਂ ਉੱਠਣ ਨੂੰ ਕਰਦਾ ਸੀ ਹਨਾ, ਵੀ ਉੱਠਣ ਨੂੰ ਕਰਦਾ ਸੀ।
ਉੱਠਣ ਨੂੰ ਉੱਡੂ ਉੱਡੂ ਕਰਦਾ ਸੀ। ਹਾਂ, ਹੁਣ ਵੀ ਦੇਖੋ ਵੀ tractor 15 ਹਾਲਾ ਦਾ tractor ਧੂੰਆਂ ਨਹੀਂ ਛੱਡਦੇ ਹੁੰਦੇ ਹੁਣ ਗੁੱਡੀ ਤੋਂ।
ਇਹ ਕਿੰਨੇ ਕਿਵੇਂ ਜੇ ਮੰਨ ਕੇ ਚਲੋ ਬਾਈ ਐਂ ਕਰਾਉਣਾ, ਇਹ ਮੋਡੀਫਿਕੇਸ਼ਨ ਕਰਾਉਣੀ ਐ ਇੰਨੀ ਕੁ, ਕਿੰਨੇ ਦਿਨਾਂ 'ਚ ਹੋ ਸਕਦੀ ਹੈ?
ਹਾਂਜੀ, ਹਾਂ, ਤਕਰੀਬਨ 4 ਕੁ ਦਿਨ ਚਾਹੀਦੇ ਆ, ਵਰਕਿੰਗ ਡੇ 4 ਕੁ ਦਿਨ ਚਾਹੀਦੇ ਆ ਸਾਨੂੰ।
4 ਕੁ ਦਿਨਾਂ ਦੇ ਵਿੱਚ ਇਹ ਆਹ ਚੀਜ਼ ਬਣ ਜੂਗਾ ਜਿਹੜੀ ਹੈਗੀ ਆ।
ਹਾਂ, ਆਹ ਚੀਜ਼ ਬਣ
ਬਾਈ ਆ ਦੇਖ, ਦੇਖੀ ਉਹਨੇ ਕਿੰਨੇ ਹਲ ਲਾਏ ਵੇ ਆ, ਧੂੰਆਂ ਜਮਾ ਹੀ ਨਹੀਂ ਦਿਖਾਉਂਦਾ ਬਾਈ ਯਾਰ ਇਹ। ਬਾਈ ਇਹਦੇ ਨਾਲ ਤੇਲ ਦਾ ਖਰਚਾ ਵਧੂਗਾ ਘਟੂਗਾ?
ਤੇਲ ਦਾ ਖਰਚਾ ਨੇ ਜਿਹੜੀ ਖਿਚਾਈ ਕਰਨੀ ਅਕਸਰ ਨਹੀਂ ਤੇਲ ਨਾਲ ਹੀ ਕਰਨੀ ਆ।
ਹਾਂ
ਬੇਫਜ਼ੂਲ ਤੇਲ ਨਹੀਂ ਜਾ ਰਿਹਾ ਪੈਸਟਨ ਤੇ, ਪੈਸਟਨ ਤੇ ਉਨਾ ਹੀ ਤੇਲ ਜਾ ਰਿਹਾ ਜਿੰਨਾ ਕੁ ਉਹਨੇ ਅੰਦਰ ਬਰਨ ਹੋ ਜਾਂਦਾ।
ਹਾਂ ਹਾਂ
ਜੇ ਐਵਰੇਜ ਤਾਂ ਘਟੂਗੀ ਜੇ ਇਹ ਸਮੋਕ ਦਊਗਾ, ਤੇਲ ਅਣਜਲਿਆ ਚੱਕ ਕੇ ਬਾਹਰ ਮਾਰੂਗਾ।
ਹਾਂ। ਹੁਣ ਤੁਸੀਂ ਦੇਖੋ ਵੀ ਉਹ ਜਮਾ ਹਲ ਲੱਗੇ ਆ, ਤੂੰ ਪਰੇ ਪੁੱਤ ਕਰੀ ਕੈਮਰਾ ਉਧਰ ਨੂੰ, ਤੇ ਉਹ ਜਮਾ ਕੋਈ ਭਾਫ ਨਹੀਂ ਦਿਖਾ ਰਿਹਾ ਜਮਾ ਹੀ।
ਹਾਂ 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 ਹਾਂ, ਉਹ ਮੂਹਰੇ ਟਰੈਕਟਰ ਉੱਚਾ ਦੇਖੋ ਕਿੰਨਾ ਉਹ ਹੋਈ ਆਉਂਦਾ।
ਹਾਂ, ਮੂਹਰੋਂ ਜਿਵੇਂ ਰਾਕਟ ਨੇ ਉੱਡਣਾ ਹੁੰਦਾ ਉਵੇਂ ਕਰਦਾ
ਉਦਾਂ ਹੀ ਉਦਾਂ
ਵੀ। ਮਤਲਬ 4 ਕੁ ਦਿਨ ਚਾਹੀਦੇ ਆ,
4 ਕੁ ਦਿਨ ਚਾਹੀਦੇ ਆ ਜੀ,
ਤੇ ਇਹ 4 ਦਿਨਾਂ ਦੇ ਵਿੱਚ ਕੋਈ ਵੀ 855 ਆਹ ਚੀਜ਼ ਬਣ ਜੂ।
ਕੋਈ ਬਣ ਜੂਗਾ
ਇਹ 855 ਹੀ ਬਣੂ ਕਿ ਹੋਰ ਕੋਈ ਟਰੈਕਟਰ ਵੀ ਹੋ ਸਕਦਾ?
ਜਿਹੜਾ ਮਰਜੀ ABCD ਕਿਹੜਾ ਮਰਜੀ ਹੋਵੇ। ਨਾੜਿਆਂ ਦਾ ਆਪਾਂ ਤੁਹਾਨੂੰ ਪਤਾ ਮਾਸਟਰ ਹੀ ਆ, ਨਾੜਿਆਂ ਦਾ ਆਪਾਂ ਮਤਲਬ ਵੀ ਉਹ ਦਾਈਆਂ ਵਾਲਾ ਕੰਮ ਹੋਇਆ ਪਿਆ ਵੀ ਢਿੱਡ ਦੇਖ ਕੇ ਦੱਸ ਦਈਦਾ ਵੀ ਇਹਦੇ 'ਚ ਕੀ ਕੀ ਹਿਸਾਬ ਕਿਤਾਬ ਆ।
ਹਾਂ ਹਾਂ ਹੂੰ
ਬਾਕੀ ਇੱਕ ਹੀ ਸਵਰਾਜ ਹੋ ਗਏ 4-5 ਮਹਿੰਦਰਾ ਮੁੰਦਰਾ ਹੋ ਗਏ, ਚਲੇ ਗਏ।
ਹੂੰ ਹੂੰ
ਥੋੜ੍ਹਾ ਵੀਡੀਓ ਕੰਮ ਦਾ ਰਸ ਸੀ ਬੱਚੇ ਬੱਚਿਆਂ ਦਾ ਸਾਰਿਆਂ ਦਾ, ਤੇ ਉਹ ਸ਼ਡਿਊਲ ਬਿਜੀ ਸੀ ਉਹਦੇ ਕਰਕੇ।
ਹੂੰ ਹੂੰ। ਬਾਕੀ ਤੁਹਾਨੂੰ ਵੀਡੀਓ ਪਾਉਣ ਦੀ ਲੋੜ ਨਹੀਂ ਨਾ ਪੈਂਦੀ, ਅਸਲ ਦੇ ਵਿੱਚ ਕੰਮ ਰਹਿੰਦਾ, ਜਿੰਨਾ ਕਰਨਾ ਉਨਾ ਰਹਿੰਦਾ।
ਤੇ ਹਾਂ, ਲੋੜ ਨਹੀਂ ਪੈਂਦੀ ਕੰਮ। ਸਾਡੇ ਕੋਲੇ ਨਾ ਹੁਣ ਦੂਜਾ ਸੁਖਜਿੰਦਰ ਵਾਹਿਗੁਰੂ ਦਿਆ, ਸਾਡੇ ਕੋਲ ਰਿਪੀਟ ਜੋਬ ਬਹੁਤ ਆ ਰਹੀ ਆ।
ਹੂੰ ਹੂੰ
ਜਿਵੇਂ ਬਾਹਰੋਂ ਬੰਦੇ ਨੇ ਕਿਸੇ ਨੇ ਰੰਗ ਕਰਤਾ ਨਹੀਂ ਸਹੀ ਹੋਇਆ, ਜਾਂ ਬਾਹਰੋਂ ਕਿਸੇ ਨੇ ਮਤਲਬ ਵੀ ਇੰਜਣ ਕਰਾ ਲਿਆ ਨਹੀਂ ਸਹੀ ਹੋਇਆ, ਉਹ ਚੀਜ਼ਾਂ ਸਾਡੇ ਕੋਲੇ ਜ਼ਿਆਦਾ ਆ ਰਹੀਆਂ।
ਹੂੰ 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 ਹੂੰ
ਉਹਨੂੰ ਉਹ ਚੀਜ਼ ਨੂੰ ਜਦੋਂ ਫਸੀ ਹੋਈ ਚੀਜ਼ ਹੋਵੇ, ਵਿੱਚ ਹੋਈ ਹੋਵੇ, ਉਹਨੂੰ ਟਾਈਮ ਵੀ ਜ਼ਿਆਦਾ ਲੱਗਦਾ, ਟਾਈਮ ਵੀ ਜ਼ਿਆਦਾ ਲੱਗਦਾ ਅਤੇ ਫਿਰ ਕੁਆਲਿਟੀ ਦਾ ਫਿਰ ਤੁਹਾਨੂੰ ਪਤਾ ਦੇਣੀ ਪੈਣੀ ਆ।
ਹੂੰ ਹੂੰ ਹੂੰ।
ਹੁਣ ਇਹ ਵੀ ਟਰੈਕਟਰ ਸਾਡਾ ਫਸਿਆ ਹੋਇਆ ਹੀ ਆਇਆ ਸੀ ਕਿਸੇ ਤੋਂ ਗਾਂਹ ਦੀ ਗਾਂਹ, ਉਹ ਕਹਿੰਦੇ ਅਸੀਂ ਕਰ ਲਿਆ ਸੀ।
ਇਹ ਮੁੰਡਾ ਜਿਹੜਾ ਚਲਾਉਂਦਾ ਉਹ ਉਹੀ ਆ ਮਾਲਕ ਜਾਂ ਆ ਵੀ ਉਹੀ ਆ?
ਹਾਂ, ਨਹੀਂ, ਉਹੀ ਮਾਲਕ ਆ ਜੀ ਮੁੰਡਾ, ਉਹ ਮਾਲਕ ਹੈ ਜੀ।
ਉਹਦੇ ਨਾਲ ਰੋਕ ਕੇ ਕਰੀਏ ਗੱਲ ਮਾੜੀ ਜੀ, ਹਨਾ, ਵੀ ਉਹ ਕਿੰਨਾ ਕੁ ਸੈਟੀਸਫਾਈਡ ਆ, ਉਹਦੇ ਨਾਲ ਕਰਦਾ ਗੱਲ ਮੈਂ।
ਹਾਂ, ਜ਼ਰੂਰ ਕਰਨੀ ਚਾਹੀਦੀ, ਕਰਨੀ ਚਾਹੀਦੀ। ਹਾਂ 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 ਹਾਂ, ਜ਼ਰੂਰ ਕਰਨੀ ਚਾਹੀਦੀ, ਕਰਨੀ ਚਾਹੀਦੀ ਹੈ।
ਕਹਿੰਦਾ ਮੈਂ ਤਾਂ ਬੋਲਿਆ ਨਹੀਂ ਜਾਣਾ, ਜਦੋਂ ਤੇਰਾ ਟਰੈਕਟਰ ਬੋਲਦਾ ਤੂੰ ਨਾ ਬੋਲ। ਮੈਨੂੰ ਬਸ ਤੂੰ ਇੰਨੀ ਗੱਲ ਦੱਸ ਦੇ ਵੀ ਇਹ ਕਿਵੇਂ ਆ,
ਆਹੋ ਆਪੇ
ਹਾਂ, ਬਸ ਨਹੀਂ।
ਕਿਵੇਂ ਲੱਗਦਾ ਤੈਨੂੰ?
ਬਸ ਸਿਰਾ ਹੀ ਹੈ ਜੀ, ਜਿਹਨੂੰ ਦੁਨੀਆ ਸਿਰਾ ਕਹਿੰਦੀ ਹੈ ਉਹੀ ਕੰਮ ਹੈ ਪੂਰਾ।
ਹਾਂ, ਉਹੀ ਸਿਰਾ ਹੋ ਗਿਆ। ਨਹੀਂ, ਪਹਿਲਾਂ ਪਹਿਲਾਂ ਕਿੰਨਾ ਕੁ ਜ਼ੋਰ ਲਾਉਂਦਾ ਸੀ, ਹੁਣ ਕਿੰਨਾ ਕੁ ਫਰਕ ਪੈ ਗਿਆ?
ਬਹੁਤ ਜ਼ਿਆਦਾ ਫਰਕ ਆ ਜੀ, ਬਾਹਲਾ ਹੀ ਜ਼ਿਆਦਾ ਆ।
ਹਾਂ
ਪਹਿਲਾਂ ਤਾਂ ਬੰਦ ਹੀ ਹੋ ਜਾਂਦਾ ਸੀਗਾ, ਹੁਣ ਪਤੰਦਰ ਤਾਂ ਇਹੀ ਕਹਿੰਦਾ ਵਾ ਵੀ ਤੇਰੇ 'ਚ ਜ਼ੋਰ ਚਾਹੀਦਾ।
ਹਾਂ।
ਹਾਂ, ਹੁਣ ਤਾਂ ਅੱਗੇ ਅਸੀਂ ਕਹਿੰਦੇ ਹੁੰਦੇ।
ਤੇ ਕਿ ਕਿੰਨੀ ਪੈਲੀ ਪੂਲੀ ਵਾਹੀ ਆ ਤਜਰਬਾ ਹੋਣ ਤੋਂ ਬਾਅਦ?
ਆਹ ਤਜਰਬਾ ਹੋਣ ਤੋਂ ਬਾਅਦ ਜੀ ਅਸੀਂ 8 ਕੁ ਕਿੱਲੇ ਵਾਹੇ ਆ ਜੀ।
ਅੱਛਾ, ਕਹਿੰਦਾ ਖਾਜੂ ਖਾਜੂ।
ਮੈਂ ਕਿਹਾ ਪੂਰਾ ਐਨ ਸਿਰਾ ਹੀ ਕਰਾਉਂਦਾ ਵਾ।
ਤੇ ਗਰਮ ਗੁਰਮ ਹੋਣ ਦੀ ਸਮੱਸਿਆ ਤਾਂ ਨਹੀਂ ਆਈ?
ਨਾ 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 ਜੀ, ਜਮਾ ਵੀ 1% ਦੁਪਹਿਰੀ ਚਲਾਇਆ ਸੀ ਤਾਂ ਜੀ।
ਦੁਪਹਿਰੇ ਚਲਾ ਕੇ ਦੇਖਿਆ, ਸੂਈ ਤਾਂ ਨਹੀਂ ਚੱਕੀ?
ਨਾ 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 ਨਾ, ਇਹ 2 ਪੁਆਇੰਟ ਨੇ ਇਹਦੇ, ਜਿਹੜੀ ਸੂਈ ਉੱਥੇ ਹੀ ਜਾਂਦਾ ਵਾ, ਇਹਦੇ ਉੱਤੇ ਨਹੀਂ ਜਾਂਦਾ।
ਹਾਂ, ਜਿੰਨੀ ਕੁ ਧੁੱਪ ਆ ਓਨਾ ਹੀ ਗਰਮ ਹੁੰਦਾ, ਮਤਲਬ ਗਰਮ ਨਹੀਂ ਹੋਇਆ।
ਹਾਂ ਹਾਂ, ਇਹ ਤੂੜੀ ਵਾਲੀ ਤੇ ਵੀ ਚਲਾਇਆ ਸੀ ਅਸੀਂ।
ਇਹ ਕਰਾਉਣ ਤੋਂ ਬਾਅਦ ਚਲਾਇਆ ਸੀ
ਹਾਂ, ਇਹ ਕਰਾਉਣ ਤੋਂ ਬਾਅਦ ਚੈੱਕ ਕਰਦੇ ਸੀ ਆਪ ਵੀ, ਫਿਰ ਦੇਖੀ ਕੇ ਚੈੱਕ ਕਰ ਲਈਏ ਮਾੜਾ ਮੋਟਾ।
ਤੇ ਬੈਲਟਾਂ ਘਕਾਉਂਦਾ ਸੀਗਾ।
ਮੈਂ ਕਿਹਾ ਜਮਾ ਸਿਰਾ ਹੀ ਕਰਾਉਂਦਾ ਸੀਗਾ, ਦੂਏ ਵਾਹੁੰਦੇ ਸੀਗੇ ਅਸੀਂ ਦੂਆ ਲਾ ਕੇ।
ਹਾਂ ਹਾਂ,
ਐਂ ਆ ਵੀ ਬਰੇ ਕੋਈ ਕਲੱਚ ਕਲੁੱਚ ਦੱਬਣ ਦੀ ਲੋੜ ਨਹੀਂ ਪੈਂਦੀ।
ਲਾਂਗਾ ਵੱਧ ਆ ਗਿਆ ਵਾ, ਨਗਾ ਦੇਣਾ।
ਹਾਂ ਹਾਂ, 20 ਕੁ ਮਿੰਟ ਚ ਭਰ ਦਿੰਦਾ ਸੀ ਟਰਾਲੀ।
ਠੀਕ ਆ, ਮਤਲਬ ਕੁੱਲ ਮਿਲਾ ਕੇ ਤੇਰੇ ਲੋ ਪਾਸ ਆ ਇਹ ਕੰਮ।
ਆਪਣਾ ਹੀ ਪੂਰਾ ਸਿਰਾ ਜੀ।
ਐਵੇਂ ਨਹੀਂ ਯਾਰ ਮਾਲਵਾ ਵਾਲਿਆਂ ਨੂੰ ਯਾਰ ਐਵੇਂ ਥੋੜੋ ਮੰਨਦੀ ਆ ਦੁਨੀਆ ਯਾਰ, ਐਵੇਂ ਥੋੜੋ ਫੇਸਬੁੱਕ ਦੇ ਪੇਜਾਂ ਤੇ, YouTube ਦੇ ਪੇਜਾਂ ਤੇ ਲੱਖਾਂ ਲੋਕ ਇਕੱਠੇ ਹੋਏ।
ਹਾਂ, ਇਹ ਤਾਂ ਹੈ।
ਬਹੁਤ ਪੁਰਾਣਾ ਕੰਮ ਕਰਦੇ ਆ ਬਾਈ ਜੱਗੇ ਹੁਣੀ, ਐ ਫੁੱਟਦੀ ਜੀ ਉਮਰ ਤੋਂ ਲੱਗੇ ਵੇ ਆ, ਜਮਾ ਨਿਆਣੀ ਉਮਰ ਤੋਂ, ਤੇ 90 ਤੋਂ ਲੱਗੇ ਹੋਏ ਆ।
90 ਦਾ
ਤੁਸੀਂ ਇਹ ਦੇਖ ਲਓ ਵੀ 90 ਤੋਂ ਲੈ ਕੇ ਕਿੰਨੀਆਂ ਸਰਕਾਰਾਂ ਬਦਲ ਗਈਆਂ, ਕਿੰਨੇ ਮੰਤਰੀ ਬਦਲ ਗਏ, ਕਿੰਨੀਆਂ ਰਿਵਾਜਾਂ ਬਦਲ ਗਈਆਂ, ਕਿੰਨੀਆਂ ਰੁੱਤਾਂ ਬਦਲ ਗਈਆਂ। ਜੇ ਕੋਈ ਨਹੀਂ ਬਦਲਿਆ ਤਾਂ ਉਹ ਜੱਗਾ ਨਹੀਂ ਬਦਲਿਆ। ਜੱਗਾ ਉਹੀ ਆ, ਮਾਲਵਾ ਵਾਲਾ ਸਾਰਾ ਕੁਝ ਉਹੀ ਆ, ਇਹਦਾ ਕੰਮ ਵੀ ਉਹੀ ਆ, ਮਾਲਕ ਦੀ ਕਿਰਪਾ ਏ।
ਜੀ ਜੀ। ਇਹ ਵੀ ਆਪਾਂ ਸਬੂਤ ਦਿੱਤਾ ਵੀ ਇਕੱਲਾ ਆਪਾਂ ਰੰਗ ਨਹੀਂ ਕਰਨ ਜਾਣਦੇ, ਮਕੈਨੀਕਲ ਜੋਬ ਵੀ ਕਰਨੀ ਆਉਂਦੀ ਆ।
ਹਾਂ, ਵੀ ਮਕੈਨੀਕਲ ਜੌਬ ਦੇ ਵੀ ਮਾਸਟਰ ਆ, ਕਿਉਂਕਿ ਪਹਿਲਾਂ ਆਪਾਂ ਇਹ ਕੰਮ ਸ਼ੁਰੂ ਕੀਤਾ ਏ।
ਮਕੈਨੀਕਲ ਕੰਮ ਵੀ ਮਾਸਟਰ ਪਹਿਲਾਂ ਨਹੀਂ, ਜੋਬ ਤਾਂ ਮੇਰੀ ਮਕੈਨੀਕਲ ਜੋਬ ਹੀ ਸੀਗੀ ਨਾ। ਉਹਨੇ ਚਲੋ ਗੁਰੂ ਮਹਾਰਾਜ ਨੇ ਉੱਧਰ ਆਪਣੀ ਮਤਲਬ ਵੀ ਬਾਂਹ ਹੀ ਬਾਹਲੀ ਫੜ ਲਈ ਵੀ ਪੇਂਟਿੰਗ ਜੋਬ ਤੇ ਡੈਂਟਿੰਗ ਵਾਲੇ ਪਾਸੇ ਸਿੱਖਿਆ ਆਪਾਂ ਇਹੀ ਸੀਗਾ।
ਹਾਂ ਹਾਂ ਹਾਂ, ਸ਼ੁਕਰ ਆ। ਲੈ ਵੀ ਸੱਜਣੋ, ਜੇ ਕਿਸੇ ਨੇ ਕਰਾਉਣਾ ਹੋਇਆ ਤਾਂ ਨੰਬਰ ਸਕਰੀਨ ਤੇ ਆ, ਬਾਈ ਹੁਣਾਂ ਨਾਲ ਸੰਪਰਕ ਕਰ ਸਕਦੇ ਆ।
ਜੀ ਜੀ ਜੀ,
ਮਾਲਵਾ ਟਰੈਕਟਰ ਵਰਕਸ ਦਾ ਪੇਜ ਵੀ ਆ ਫੇਸਬੁੱਕ ਤੇ, ਇੰਸਟਾਗ੍ਰਾਮ ਤੇ ਵੀ, YouTube ਤੇ ਵੀ, ਉਹਨੂੰ ਵੀ ਤੁਸੀਂ ਫਾਲੋ ਕਰ ਸਕਦੇ ਆ।
ਸਾਰੇ ਸਾਰੇ ਹੀ ਆ ਜੀ, ਸਾਰੇ।
ਜਿਉਂਦੇ ਰਹੋ।
ਠੀਕ ਆ ਜੀ, ਧੰਨਵਾਦ।